ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਬਹੁਤ ਇੰਪੋਰਟੈਂਟ ਵੀਡੀਓ। ਹੁਣ ਇਹ ਜਿਹੜੀ ਵੀਡੀਓ ਆ, ਇਹ ਵੀਡੀਓ ਆਪਣੀ ਇੱਕ ਕੈਂਡਲ ਸਟਿਕ ਪੈਟਰਨ ਬਾਰੇ, ਜਿਹਦਾ ਨਾਮ ਆ Doji Candle। ਹੁਣ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਨਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਸੋਮਵਾਰ ਆਪਾਂ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਤੁਹਾਨੂੰ ਇੱਕ ਸਟ੍ਰੈਟਜੀ, ਇੱਕ ਤਰੀਕਾ ਦੱਸਿਆ ਸੀ ਟ੍ਰੇਡ ਕਰਨ ਬਾਰੇ। ਤੇ ਉਹ ਜਿਹੜੀ ਸਟ੍ਰੈਟਜੀ ਸੀ, ਉਹ ਜਿਹੜਾ ਤਰੀਕਾ ਸੀ, ਉਸ ਤਰੀਕੇ ਦੇ ਨਾਲ ਇੱਕ ਦਿਨ ਦੇ ਵਿੱਚ ਇੱਕ ਘੱਟੋ ਘੱਟ, ਵੱਧ ਤੋਂ ਵੱਧ ਦੋ, ਤਿੰਨ ਜਾਂ ਫਿਰ ਚਾਰ ਟ੍ਰੇਡਾਂ ਵੀ ਬਣ ਜਾਂਦੀਆਂ। ਪਰ ਉਹ ਜਿਹੜਾ ਤਰੀਕਾ ਹੈ, ਉਹਦੇ ਵਿੱਚ ਕਿਹੜੀ ਚੀਜ਼ ਦੀ ਲੋੜ ਹੁੰਦੀ ਹੈ? ਕੈਂਡਲ ਸਟਿਕ ਪੈਟਰਨ ਦੀ। ਕੈਂਡਲ ਸਟਿਕ ਪੈਟਰਨ ਕੀ ਹੁੰਦੇ ਆ? ਜਿਵੇਂ ਦੇਖੋ ਹੈਮਰ ਹੋ ਗਿਆ, ਸ਼ੂਟਿੰਗ ਸਟਾਰ ਹੋ ਗਿਆ, ਸੋ ਇਦਾਂ ਦੇ ਜਿਹੜੇ ਹੁੰਦੇ ਆ, ਇਹਨਾਂ ਨੂੰ ਆਪਾਂ ਕੈਂਡਲ ਸਟਿਕ ਪੈਟਰਨ ਕਹਿੰਦੇ ਆ। ਸੋ ਉਹਦੇ ਵਿੱਚ ਕੈਂਡਲ ਸਟਿਕ ਪੈਟਰਨ ਦੀ ਆਪਾਂ ਨੂੰ ਲੋੜ ਹੁੰਦੀ ਆ, ਤੇ ਇਸ ਕਰਕੇ ਦੇਖੋ ਕੈਂਡਲ ਸਟਿਕ ਪੈਟਰਨ ਦੀ ਲੋੜ ਹੁੰਦੀ ਆ। ਤੇ ਬਾਕੀ ਗੱਲ ਇਹ ਆ ਕਿ ਦੇਖੋ ਹਮੇਸ਼ਾ ਅਪ ਟ੍ਰੈਂਡ ਦੇ ਵਿੱਚ ਹੈਮਰ ਦੇ ਨਾਲ ਆਪਾਂ ਨੂੰ ਮੂਵ ਨਹੀਂ ਮਿਲਦਾ, ਤੇ ਹਮੇਸ਼ਾ ਡਾਊਨ ਟ੍ਰੈਂਡ ਦੇ ਵਿੱਚ ਆਪਾਂ ਨੂੰ ਸ਼ੂਟਿੰਗ ਸਟਾਰ ਦੇ ਨਾਲ ਮੂਵ ਨਹੀਂ ਮਿਲਦਾ। ਸੋ ਜੇ ਆਪਾਂ ਦੇਖੋ ਉਹ ਸਟ੍ਰੈਟਜੀ ਤੇ ਕੰਮ ਕਰਨਾ, ਉਹਦੇ ਵਾਸਤੇ ਆਪਾਂ ਨੂੰ ਸਾਰੇ ਹੀ ਕੈਂਡਲ ਸਟਿਕ ਪੈਟਰਨ ਸਿੱਖਣੇ ਪੈਣੇ, ਸਾਰੇ ਕੈਂਡਲ ਸਟਿਕ ਪੈਟਰਨ। ਸੋ ਦੇਖੋ ਹੈਮਰ ਬਾਰੇ ਵੀਡੀਓ ਆ ਚੁੱਕਾ ਹੈ, ਸ਼ੂਟਿੰਗ ਸਟਾਰ ਬਾਰੇ ਵੀਡੀਓ ਆ ਚੁੱਕਾ, ਹੈਂਗਿੰਗ ਮੈਨ ਬਾਰੇ ਵੀਡੀਓ ਆ ਚੁੱਕਾ ਹੈ, ਇਨਵਰਟਡ ਹੈਮਰ ਬਾਰੇ ਵੀਡੀਓ ਆ ਚੁੱਕਾ ਹੈ, ਤੇ ਬੁਲਿਸ਼ ਹਰਾਮੀ ਬਾਰੇ ਵੀਡੀਓ ਆ ਚੁੱਕਾ ਹੈ। ਅੱਜ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ Doji Candle ਬਾਰੇ। ਹੁਣ ਇਹ ਜਿਹੜਾ ਕੈਂਡਲ ਹੈ ਨਾ, ਬਹੁਤ ਇੰਟਰਸਟਿੰਗ ਕੈਂਡਲ ਹੈ। ਇਹਦੇ ਨਾਲ ਮਾਰਕੀਟ ਉੱਤੇ ਵੀ ਜਾਂਦੀ ਆ ਤੇ ਇਹਦੇ ਨਾਲ ਮਾਰਕੀਟ ਥੱਲੇ ਵੀ ਆਉਂਦੀ ਆ। ਮਤਲਬ ਇੱਕ ਇਦਾਂ ਦਾ ਕੈਂਡਲ ਸਟਿਕ ਪੈਟਰਨ ਆ ਜਿਹਦੇ ਨਾਲ ਮਾਰਕੀਟ ਉੱਤੇ ਤੇ ਥੱਲੇ ਦੋਨਾਂ ਸਾਈਡਾਂ ਨੂੰ ਜਾਂਦੀ ਆ। ਬਹੁਤ ਇੰਟਰਸਟਿੰਗ ਆ। ਸੋ ਇਸ ਕਰਕੇ ਅੱਜ ਦੀ ਜਿਹੜੀ ਵੀਡੀਓ ਆ, ਛੋਟੀ ਵੀਡੀਓ ਹੋਊਗੀ, ਇੰਪੋਰਟੈਂਟ ਵੀਡੀਓ ਹੋਊਗੀ। ਸੋ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ ਹੈ। ਸੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੀ ਪਹਿਚਾਣ ਸਮਝਾਂਗੇ ਕਿ ਪਹਿਚਾਣ ਕੀ ਹੈ ਇਹਦੀ। ਸੋ ਦੇਖੋ ਤੁਹਾਡੇ ਸਾਹਮਣੇ, ਦੇਖੋ ਇਹ ਹਰਾ ਵੀ ਹੋ ਸਕਦਾ, ਲਾਲ ਵੀ ਹੋ ਸਕਦਾ, ਰੰਗ ਦਾ ਕੋਈ ਫਰਕ ਨਹੀਂ ਪੈਂਦਾ। ਹੁਣ ਦੇਖੋ ਇਹਦੇ ਹਾਈ ਤੋਂ ਲੈ ਕੇ ਤੇ ਜੇ ਦੇਖੋ ਇਹਦੀ ਲੋ ਤੱਕ ਆਪਾਂ ਹਿੱਸਾ ਦੇਖੀਏ, ਜਿਹੜੀ ਦੇਖੋ ਉੱਤੇ ਡੰਡੀ ਆ, ਇਹਨੂੰ ਆਪਾਂ ਕਹਿੰਦੇ ਆ ਡਬਲਿਊ ਆਈ ਸੀ ਕੇ, ਵਿਕ। ਜਿਹੜੀ ਉੱਤੇ ਤੇ ਥੱਲੇ ਡੰਡੀ, ਇਹਨੂੰ ਆਪਾਂ ਕਹਿੰਦੇ ਵਿਕ। ਤੇ ਜਿਹੜੀ ਦੇਖੋ ਵਿਚਕਾਰ ਆ ਹਰੀ ਤੇ ਲਾਲ, ਇਹਨੂੰ ਆਪਾਂ ਕਹਿੰਦੇ body, B O D Y, body. ਸੋ ਹੁਣ ਦੇਖੋ ਇੱਥੇ ਧਿਆਨ ਨਾਲ, ਇੱਥੋਂ ਦੇਖੋ ਹਾਈ ਤੋਂ ਲੈ ਕੇ ਇੱਥੋਂ ਤੱਕ, ਜੇ ਇਹ ਹਿੱਸਾ ਆਪਣਾ ਸੌ ਪਰਸੈਂਟ ਹਿੱਸਾ ਆ ਨਾ, ਸੌ ਪਰਸੈਂਟ ਆ, ਸੌ ਪਰਸੈਂਟ ਦੇ ਵਿੱਚ ਤੁਸੀਂ ਲਾ ਲਓ ਕਿ ਪੰਤਾਲੀ ਪਰਸੈਂਟ ਤੁਹਾਡੀ ਉੱਤੇ ਵਾਲੀ ਵਿਕ ਹੋ ਗਈ ਤੇ ਪੰਤਾਲੀ ਪਰਸੈਂਟ ਤੁਹਾਡੀ ਥੱਲੇ ਵਾਲੀ ਵਿਕ ਹੋ ਗਈ, ਦਸ ਪਰਸੈਂਟ ਬਾਡੀ। ਸੋ ਇਹ ਆ ਇਹਦੀ ਪਹਿਚਾਨ। ਮਤਲਬ ਦੇਖੋ ਜਿੰਨੀ ਵਿਕ ਉੱਤੇ ਵਾਲੀ ਆ, ਓਨੀ ਹੀ ਵਿਕ ਥੱਲੇ ਵਾਲੀ ਹੋਣੀ ਚਾਹੀਦੀ ਆ।
ਤੇ ਜਿਹੜੀ ਵਿਚਕਾਰਲੀ ਬਾਡੀ ਆ, ਇਹ ਤੁਹਾਡੀ ਹੋਣੀ ਚਾਹੀਦੀ ਬਹੁਤ ਛੋਟੀ, ਦਸ ਕੁ ਪਰਸੈਂਟ, ਦਸ ਪੰਦਰਾਂ ਪਰਸੈਂਟ ਬਹੁਤ ਛੋਟੀ ਹੋਣੀ ਚਾਹੀਦੀ ਆ। ਤੇ ਜਿਹੜੀ ਤੁਹਾਡੀ ਮੰਨ ਲਓ ਵਿਕ ਆ ਦੋਨਾਂ ਸਾਈਡਾਂ ਤੇ, ਉਹ ਬਰਾਬਰ ਹੋਣੀ ਚਾਹੀਦੀ ਹੈ। ਇਹਦੀ ਪਹਿਚਾਣ ਹੋ ਗਈ। ਹਰਾ ਵੀ ਹੋ ਸਕਦਾ, ਲਾਲ ਵੀ ਹੋ ਸਕਦਾ, ਰੰਗ ਦਾ ਕੋਈ ਫਰਕ ਨਹੀਂ ਪੈਂਦਾ। ਹੁਣ ਆਪਾਂ ਸਮਝਦੇ ਹਾਂ ਕਿ ਇਹਦੇ ਵਾਸਤੇ ਆਪਾਂ ਰੂਲਸ ਕਿਹੜੇ ਕਿਹੜੇ ਫੋਲੋ ਕਰਨੇ ਆ ਜਿਹਦੇ ਨਾਲ ਆਪਾਂ ਨੂੰ ਐਕੂਰੇਸੀ ਸ਼ਾਨਦਾਰ ਮਿਲੇ। ਸੋ ਸਭ ਤੋਂ ਪਹਿਲਾ ਰੂਲ ਤਾਂ ਇਹੋ ਦੇਖੋ, ਛੋਟਾ ਸਾਈਜ਼ ਹੋਣਾ ਚਾਹੀਦਾ। ਜਿੰਨਾ ਛੋਟਾ ਸਾਈਜ਼ ਉਨਾ ਹੀ ਉਹਦੇ ਵਿੱਚ ਆਪਾਂ ਨੂੰ ਪ੍ਰੋਫਿਟ ਵੱਡਾ ਮਿਲਣ ਦੇ ਚਾਂਸ ਆ ਤੇ ਉਹਦੇ ਸਕਸੈਸ ਹੋਣ ਦੇ ਵੀ ਚਾਂਸ ਜ਼ਿਆਦਾ ਹੈ ਜੇ ਸਾਈਜ਼ ਛੋਟਾ ਹੈ। ਰੂਲ ਨੰਬਰ ਟੂ, ਜੇ ਦੇਖੋ ਅਪ ਟ੍ਰੈਂਡ ਦੇ ਵਿੱਚ ਬਣਿਆ, ਜਿਵੇਂ ਦੇਖੋ ਮੈਂ ਤੁਹਾਨੂੰ ਪਹਿਲਾਂ ਕਲੀਅਰ ਕੀਤਾ ਕਿ ਇਹ ਜਿਹੜਾ ਕੈਂਡਲ ਆ, ਇਹਦੇ ਨਾਲ ਮਾਰਕੀਟ ਉੱਤੇ ਵੀ ਜਾਂਦੀ ਆ ਤੇ ਇਹਦੇ ਨਾਲ ਮਾਰਕੀਟ ਥੱਲੇ ਵੀ ਆਉਂਦੀ ਆ। ਸੋ ਟ੍ਰੈਂਡ ਦੇਖੋ ਆਪਾਂ ਦੇਖਣਾ ਹੈ ਸਭ ਤੋਂ ਪਹਿਲਾਂ। ਜੇ ਟ੍ਰੈਂਡ ਦੇਖਣਾ ਨਹੀਂ ਆਉਂਦਾ ਤੁਹਾਨੂੰ, ਸੋ ਉਹਦੇ ਬਾਰੇ ਦੇਖੋ ਆਪਾਂ ਕੱਲ੍ਹ ਇੱਕ ਵੀਡੀਓ ਪਾਈ ਸੀ, ਉਹ ਵੀਡੀਓ ਤੁਸੀਂ ਦੇਖ ਸਕਦੇ ਹੋ ਟ੍ਰੈਂਡ ਬਾਰੇ। ਸੋ ਸਭ ਤੋਂ ਪਹਿਲਾਂ ਟ੍ਰੈਂਡ ਦੇਖਣਾ ਤੁਸੀਂ। ਜੇ ਦੇਖੋ ਅਪ ਟ੍ਰੈਂਡ ਦੇ ਵਿੱਚ ਬਣਿਆ ਦੋਜ਼ੀ ਕੈਂਡਲ, ਫਿਰ ਆਪਾਂ ਹਾਈ ਬ੍ਰੇਕ ਤੇ ਐਂਟਰੀ ਕਰਨੀ ਹੈ। ਜੇ ਡਾਊਨ ਟ੍ਰੈਂਡ ਦੇ ਵਿੱਚ ਬਣਿਆ, ਫਿਰ ਆਪਾਂ ਲੋ ਬ੍ਰੇਕ ਤੇ ਐਂਟਰੀ ਕਰਨੀ ਹੈ। ਤੇ ਜਿੱਥੇ ਦੇਖੋ ਦੋਜ਼ੀ ਕੈਂਡਲ ਬਣਿਆ ਹੈ, ਉੱਥੇ ਸਪੋਰਟ ਜ਼ਰੂਰ ਹੋਣਾ ਚਾਹੀਦਾ। ਸਪੋਰਟ ਦੇਖੋ ਲਾਈਨ ਦਾ ਵੀ ਹੋ ਸਕਦਾ, ਜਿਵੇਂ ਦੇਖੋ ਆਹ ਹੋਰੀਜੈਂਟਲ ਲਾਈਨ ਦਾ ਸਪੋਰਟ, ਇਹਦੇ ਉੱਤੇ ਦੋਜ਼ੀ ਬਣਿਆ, ਫਿਰ ਇੱਥੋਂ ਹਾਈ ਬ੍ਰੇਕ ਹੋਊਗਾ, ਉੱਤੇ ਜਾ ਸਕਦੀ ਹੈ। ਤੇ ਜੇ ਦੇਖੋ ਡਾਊਨ ਟ੍ਰੈਂਡ ਦੇ ਵਿੱਚ ਬਣਿਆ, ਫਿਰ ਰੈਜ਼ਿਸਟੈਂਸ ਹੋਣਾ ਚਾਹੀਦਾ, ਹੋਰੀਜੈਂਟਲ ਲਾਈਨ ਦਾ ਹੋ ਸਕਦਾ, ਇਹਦੇ ਕੋਲ ਬਣੂਗਾ, ਇੱਥੋਂ ਥੱਲੇ ਆ ਸਕਦੀ ਹੈ। ਤੇ ਕੇਵਲ ਦੇਖੋ ਸਪੋਰਟ ਹੋਰੀਜੈਂਟਲ ਲਾਈਨ ਦਾ ਤੇ ਜਾਂ ਫਿਰ ਰੈਜ਼ਿਸਟੈਂਸ ਹੋਰੀਜੈਂਟਲ ਲਾਈਨ ਦਾ ਨਹੀਂ ਹੁੰਦਾ, ਟ੍ਰੈਂਡ ਲਾਈਨ ਦਾ ਵੀ ਹੁੰਦਾ। ਟ੍ਰੈਂਡ ਲਾਈਨ ਦਾ ਵੀ ਦੇਖੋ ਡਾਊਨ ਟ੍ਰੈਂਡ ਦੇ ਵਿੱਚ ਹੋ ਸਕਦਾ ਰੈਜ਼ਿਸਟੈਂਸ ਤੇ ਅਪ ਟ੍ਰੈਂਡ ਦੇ ਵਿੱਚ ਵੀ ਟ੍ਰੈਂਡ ਲਾਈਨ ਦਾ ਸਪੋਰਟ ਹੋ ਸਕਦਾ ਹੈ। ਸੋ ਇਹ ਚੀਜ਼ਾਂ ਧਿਆਨ ਰੱਖਣੀਆਂ। ਹੁਣ ਆਪਾਂ ਦੇਖਦੇ ਹਾਂ ਚਾਰਟ ਤੇ ਕਿ ਕਿਵੇਂ ਇਹ ਬਣਦਾ ਤੇ ਕਿਵੇਂ ਇਹਦੇ ਵਿੱਚ ਆਪਾਂ ਐਂਟਰੀ ਕਰਨੀ, ਕਿੱਥੇ ਸਟਾਪ ਲੋਸ ਰੱਖਣਾ। ਹੁਣ ਦੇਖੋ ਇੱਥੇ ਆਪਣੇ ਸਾਹਮਣੇ ਇੱਥੇ ਦੇਖੋ ਬਣਦਾ ਆਪਣਾ ਟ੍ਰੈਂਡ ਲਾਈਨ ਦਾ ਰੈਜ਼ਿਸਟੈਂਸ, ਡਾਊਨ ਟ੍ਰੈਂਡ ਆ ਤੇ ਇੱਥੇ ਕੀ ਬਣਿਆ ਆਪਣਾ ਕੈਂਡਲ, ਦੋਜ਼ੀ ਕੈਂਡਲ ਬਣਿਆ। ਦੋਜ਼ੀ ਕੈਂਡਲ ਬਣਿਆ ਤੇ ਦੋਜ਼ੀ ਕੈਂਡਲ ਦਾ ਦੇਖੋ ਡਾਊਨ ਟ੍ਰੈਂਡ ਦੇ ਵਿੱਚ ਬਣਿਆ। ਸੋ ਜਦੋਂ ਹੀ ਦੇਖੋ ਲੋ ਬ੍ਰੇਕ ਹੁੰਦਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰਨੀ ਹੁੰਦੀ ਹੈ ਤੇ ਹਾਈ ਜਿਹੜਾ ਇਹਦਾ ਆਪਾਂ ਸਟਾਪ ਲੋਸ ਲਾ ਦੇਣਾ ਹੁੰਦਾ ਹੈ। ਤੇ ਫਿਰ ਉਸ ਤੋਂ ਬਾਅਦ ਦੇਖੋ ਆਪਾਂ ਇਹਦੇ ਵਿੱਚ ਸਟਾਪ ਲੋਸ ਨੂੰ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹਾਂ। ਤੇ ਜੇ ਦੇਖੋ ਅਪ ਟ੍ਰੈਂਡ ਦੇ ਵਿੱਚ ਬਣੇ ਤੇ ਫਿਰ ਆਪਾਂ ਕੀ ਕਰਨਾ, ਫਿਰ ਹਾਈ ਬ੍ਰੇਕ ਤੇ ਐਂਟਰੀ ਕਰਨੀ ਹੈ ਤੇ ਲੋ ਫਿਰ ਆਪਾਂ ਸਟਾਪ ਲੋਸ ਲਾਉਣਾ ਹੁੰਦਾ। ਸੋ I hope ਸਾਰੀਆਂ ਚੀਜ਼ਾਂ ਤੁਹਾਨੂੰ ਦੋਜ਼ੀ ਕੈਂਡਲ ਬਾਰੇ ਕਲੀਅਰ ਹੋ ਗਈਆਂ। ਫਿਰ ਵੀ ਜੇ ਦੇਖੋ ਕੋਈ ਡਾਊਟ ਰਹਿ ਗਿਆ, ਸੋ ਤੁਸੀਂ ਕਮੈਂਟ ਦੇ ਵਿੱਚ ਕੁਐਸਚਨ ਕਰ ਸਕਦੇ ਹੋ, ਸਵਾਲ ਕਰ ਸਕਦੇ ਹੋ। ਸੋ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।